ਨੈਸ਼ਨਲ ਪਾਰਟੀ ਦੇ ਪ੍ਰਧਾਨ ਰਾਹੁਲ ਗਾਂਧੀ ਪੰਜਾਬ ਆਏ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਸਾਰ ਲੈਣ ਦੇ ਲਈ ਪਹੁੰਚੇ ਸੀ ਤਾਂ ਉਹਨਾਂ ਦੇ ਨਾਲ ਕਾਂਗਰਸ ਦੇ ਵੱਡੇ ਚਿਹਰੇ ਵੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਸ਼ਾਮਲ ਰਹੇ ਤਾਂ ਇਸ ਮੌਕੇ ਗੁਰਦਾਸਪੁਰ ਜ਼ਿਲ੍ਹੇ ਦੇ ਮਕੌੜਾ ਪੱਤਣ ਤੋਂ ਪਾਰ ਸੱਤ ਪਿੰਡਾਂ ਦੇ ਵਿੱਚ ਜਦੋਂ ਰਾਹੁਲ ਗਾਂਧੀ ਨੇ ਜਾਣ ਦੀ ਇੱਛਾ ਪ੍ਰਗਟਾਈ ਤਾਂ ਉਸ ਵੇਲੇ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰੋਕ ਲਿਆ ਗਿਆ ਕਿ ਤੁਸੀਂ ਉੱਧਰ ਨਾ ਜਾਓ ਤੁਹਾਡੀ ਜਾਨ ਨੂੰ ਖਤਰਾ ਹੋ ਸਕਦਾ ਕਿਉਂਕਿ ਹਾਲਾਤ ਅਜਿਹੇ ਨੇ ਪਾਣੀ ਦਾ ਪੱਧਰ ਜਿਹੜਾ ਆ ਬੇਸ਼ੱਕ ਘਟ ਚੁੱਕਿਆ ਪਰ ਉੱਥੇ ਸੁਰੱਖਿਆ ਦੇ ਕਾਰਨਾਂ ਕਰਕੇ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ ਪਰ ਦੂਜੇ ਪਾਸੇ ਕਾਂਗਰਸੀ ਲੀਡਰਾਂ ਦੇ ਵਿੱਚ ਕਾਫੀ ਗੁੱਸਾ ਨਜ਼ਰ ਆ ਰਿਹਾ ਕਿ ਅਜਿਹਾ ਕਰਨਾ ਰਾਹੁਲ ਗਾਂਧੀ ਨੂੰ ਰੋਕਣਾ ਮੰਦ ਭਾਗ ਆ ਕਿ ਇਹ ਕੁਝ ਕਹਿ ਰਹੇ ਨੇ ਸੁਖਜਿੰਦਰ ਸਿੰਘ ਰੰਧਾਵਾ ਤੇ ਹੋਰ ਕਾਂਗਰਸੀ ਆਗੂ ਪੂਰੀ ਗੱਲਬਾਤ ਸੁਣਾਉਣੇ ਆ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਦਰਿਆ ਪਾਰ ਲੋਕ ਹੈ گاਉਂ ਹੈ ਉਹਨੂੰ ਮਿਲਣਾ ਚਾਹਤੇ ਹਨ unki baatchit sunna jaate hain takleef jaanna chahte hain ab security carrier aap ja nahi sakte wahan threat hai agar hindustan mein rahul gandhi ji ko threat hai pakistan ka to phir agar hindustan mein surakshit nahi hai to phir hum kahan surakshit hain wahan vote mein aapne dekha ki normalize hai log ja rahe hain lekin wo nade nahi diya ja raha hai dikkat hai ki dekho punjab sarkar ne apni police laga ke hindustan de area de vich hi ਆਪਣੇ ਹੀ ਦੇਸ਼ ਦਾ ਇੰਡੀਆ ਦਾ ਹੀ اپੋਜੀਸ਼ਨ ਲੀਡਰ ਸ਼੍ਰੀ ਰਾਹੁਲ ਗਾਂਧੀ ਨੂੰ ਦਰਿਆ ਤੋਂ ਪਾਰ ਦੇਣ ਨਹੀਂ ਜਾ ਰਹੇ ਕਿ ਜੀ ਉਹ ਤਾਂ ਜੀ ਅੱਗੇ ਬਾਰਡਰ ਹੈ ਬਾਰਡਰ ਤਾਂ ਇੱਥੇ ਪਹਿਲਾਂ ਵੀ ਹੈ ਸਾਡੇ ਆਪਣੇ ਲੋਕ ਉਧਰ ਵੱਸਦੇ ਆ ਦਰਿਆ ਤੋਂ ਪਾਰ ਉਹਨਾਂ ਦੇ ਹਾਲਾਤ ਪੁੱਛਣ ਜਾ ਰਹੇ ਆ ਉੱਥੇ ਬਾੜ ਦੀ ਬੜੀ ਦਿੱਕਤ ਹੈ ਐਸੀ ਪਿਛਲੇ 3 ਦਿਨਾਂ ਤੋਂ ਉੱਥੇ ਕੈਂਪ ਲਗਾਇਆ ਹੋਇਆ ਹੈ ਮੈਡੀਕਲ ਦਾ ਲੇਕਿਨ ਉਹਨਾਂ ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਇਹ ਬੜੀ ਮੰਦਭਾਗੀ ਗੱਲ ਹੈ ਅਰ ਇਸ ਪੰਜਾਬ ਸਰਕਾਰ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿ ਪੰਜਾਬ ਸਰਕਾਰ ਸਾਡੇ ਪਾਸ ਦੇਸ਼ ਦਾ ਆਪੋਜੀਸ਼ਨ ਲੀਡਰ ਆਇਆ ਲੋਕਾਂ ਨੂੰ ਦੇਖਣ ਆਇਆ ਉਹਨਾਂ ਨੂੰ ਮਿਲਣ ਆਇਆ ਤੇ ਉਹਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਦੇਖੋ ਸਿਲੇ ਸਾਢੇ 3 ਸਾਲ ਚ ਇਸ ਤਰੀਕੇ ਦੇ ਨਾਲ ਇਲੀਗਲ ਮਾਈਨਿੰਗ ਹੋਈ ਹੈ ਜਿਹਦੇ ਕਰਕੇ ਇਹ ਬਾੜ ਆਈ ਹੈ ਦੂਸਰਾ ਪੰਜਾਬ ਸਰਕਾਰ ਨੇ ਪਾਣੀ ਸਮੇਸਿਰ ਨਹੀਂ ਛੱਡਿਆ ਜਿਹਦੇ ਕਰਕੇ ਜਿਹੜਾ ਬੰਨ ਭਰੇ ਰਹਿ ਗਏ ਹੈ ਤੇ ਹੁਣ ਇੱਕੋ ਦਮ ਜਾ ਛੱਡੇ ਤਾਂ ਪਹਿਰੇ ਬਾੜ ਆ ਗਈ ਹੈ ਇਹਦੇ ਵਾਸਤੇ ਟੋਟਲੀ ਸਰਕਾਰਾਂ ਜ਼ਿੰਮੇਵਾਰ ਹੈ ਲੋਕਾਂ ਦੀ ਤਾਂ ਖੱਜਲ ਖਵਾਰੀ ਹੋਈ ਹੈ ਲੋਕਾਂ ਦਾ ਨੁਕਸਾਨ ਹੋਇਆ ਉਹ ਕਿੱਦਾਂ ਪ੍ਰੋਟੈਕਟਰ ਨੇ ਜਿਹੜੇ ਉਹ ਲੋਕ ਉੱਥੇ ਬੈਠੇ ਨੇ ਉਹਨਾਂ ਦੀ ਪ੍ਰੋਟੈਕਸ਼ਨ ਕੌਣ ਕਰੇਗਾ ਤੇਰਾ ਹੁਣ ਬਾਹਰ ਨਹੀਂ ਜਾਣ ਦੇ ਸੁਣੋ ਡੇਰਾ ਬਾਬਾ ਨਾਨਕ ਜੋ ਗੁਰਚੱਕ ਪਿੰਡ ਉਥੋਂ ਅਧੇ ਕਿਲੋਮੀਟਰ ਤੇ ਪਾਕਿਸਤਾਨ ਦੀ ਚੌਕੀ ਜਾਂ ਉਹਨੂੰ ਨੰਗਲੀ ਚੌਕੀ ਕਹਿੰਦੇ ਆ ਨੰਗਲੀ ਚੌਕੀ ਤੇ ਅਸੀਂ ਜਾ ਕੇ ਬੈਠ ਕੇ ਆਏ ਆ ਉੱਥੇ ਰੋਕਿਆ ਨਹੀਂ ਗਿਆ ਇੱਥੇ ਕਿਉਂ ਰੋਕਿਆ ਗਿਆ ਹਾਂਜੀ ਇਹਦਾ ਤੇ ਇਹਦਾ ਤੇ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਪੰਜਾਬ ਤੋਂ ਜੀ ਦੋਨੋਂ ਕਲੀਅਰ ਕੱਟ ਜਵਾਬ ਦੇਣ ਕਿ ਇੱਥੇ ਦੇ ਪੰਜਾਬ ਦੇ ਲੋਕਾਂ ਨਾਲ ਹਾਂਜੀ ਪੰਜਾਬੀ ਪੀਖ ਨਹੀਂ ਮੰਗ ਸਕਦੇ ਜੀ ਜੋ ਇਸ ਦਰਿਆ ਨੇ ਪਹਿਲੀ ਗੱਲ ਤੇ ਜੋ ਪੰਜਾਬ ਗਵਰਨਮੈਂਟ ਨੇ ਦੋਨੋਂ ਪਾਣੀ ਇਕੱਠੇ ਛੱਡੇ ਜੀ ਇੱਥੇ ਇਹ ਉਜੇ ਨਾਲ ਜਿਹੜਾ ਸਾਹਮਣੇ ਕਹਿ ਰਹੇ ਨੇ ਕਿ ਜਿਹਦਾ ਇਹਦਾ ਫਲੋ ਬਹੁਤ ਤੇਜ਼ ਹੈ ਤੇ ਜਿਹੜਾ ਕਰੰਟ ਬਹੁਤ ਜ਼ਿਆਦਾ ਤੇਜ਼ ਆ ਰਿਹਾ ਹੈ ਬਿਲਕੁਲ ਤੁਸੀਂ ਦੇਖਿਆ ਕਿ ਇਹ ਫਲੋ ਜੀ ਬਿਲਕੁਲ ਨੋਰਮਲ ਚੱਲ ਰਿਹਾ ਪਾਣੀ ਜੀ ਉਹਦੇ ਬਾਅਦ ਆਉਂਦਾ ਉੱਥੋਂ ਅਗਲੇ ਪਾਸੇ ਬਸੰਤਰ ਨਾਲਾ ਆ ਜਾਂਦਾ ਦੋਨੋਂ ਨਾਲਿਆਂ ਦਾ ਪਾਣੀ ਪਹਿਲਾਂ ਇਹਨਾਂ ਨੂੰ ਕਿੱਡਾ ਜਾਂਦਾ ਤੇ ਬਾਅਦ ਚ ਰੰਜੀਤ ਸਾਗਰ ਡੈਮ ਨੂੰ ਰਿਲੀਜ਼ ਕੀਤਾ ਜਾਂਦਾ ਇਹਦੀ ਇਨਕੁਆਰੀ ਹੋਣੀ ਚਾਹੀਦੀ ਆ ਜੀ ਨੈਸ਼ਨਲ ਲੈਵਲ ਤੇ ਹੋਣੀ ਚਾਹੀਦੀ ਆ ਔਰ ਕ੍ਰਿਮੀਨਲ ਕੇਸ ਜਿਹੜਾ ਰਣਜੀਤ ਸਾਗਰ ਡੈਮ ਦਾ ਚੀਫ ਇੰਜੀਨੀਅਰ ਆ ਤੇ ਸੈਕਟਰੀ ਇਰੀਗੇਸ਼ਨ ਆ ਦੋਨਾਂ ਦੇ ਪੇਲੋ ਕੇਸ ਰਜਿਸਟਰ ਹੋ ਕੇ ਉਹਨਾਂ ਦੱਸਣਾ ਚਾਹੀਦਾ ਕਿ ਇਹ ਲੋਕਾਂ ਦੀ ਬਰਬਾਦੀ ਕਿਉਂ ਅੱਜ ਤੇ ਕਿਵੇਂ ਆਈ ਇੱਕਦਮ ਇਨੇ ਲੱਖ ਕਿਊਸਿਕ ਪਾਣੀ ਛੱਡ ਦੇਣਾ ਇਹ ਪੰਜਾਬ ਦੀ ਬਰਬਾਦੀ ਦੀ ਦੋਨਾਂ ਸਰਕਾਰਾਂ ਦੀ ਨਲਾਕੀ ਕਰਕੇ ਹੋਈ ਹੈ ਰਾਹੁਲ ਜੀ ਹੁਣ ਜਾਣ ਜਾਣਗੇ ਕਿ ਨਹੀਂ ਜਾਣਗੇ ਦੇਖੋ ਹੁਣ ਦੇਖਦੇ ਉਹ ਐਡਮੰਟ ਨੇ ਉਹ ਸਾਡੀਆਂ ਬੋਰਡ ਸੀ ਤੁਸੀਂ ਦੇਖੋ ਪਾਰ ਲੈ ਗਏ ਜੀ ਜੀ ਯਾਰ ਡੈਮੋਕਰੈਟਿਕ ਕੰਟਰੀ ਆ ਜੀ ਇਥੋਂ ਦਾ ਜਿਹੜਾ ਐਲੋਪੀ ਆ ਹੂੰ ਹੂੰ ਜੀ ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਤੇ ਲੋਕਾਂ ਦੀ ਆਵਾਜ਼ ਤੇ ਅੱਖਾਂ ਬਣ ਕੇ ਪਾਰਲੀਮੈਂਟ 'ਚ ਕੰਮ ਕਰਦਾ ਉਹਦੀ ਆਵਾਜ਼ ਵੀ ਬੰਦ ਕਰਨੀ ਚਾਹੁੰਦੇ ਆ ਉਹਦੀਆਂ ਅੱਖਾਂ ਵੀ ਬੰਦ ਕਰਨੀਆਂ ਚਾਹੁੰਦੇ ਨੇ ਤੁਸੀਂ ਦੇਖਿਆ ਤੁਹਾਡੇ ਆਉਣ ਤੋਂ ਬਾਅਦ ਉਹ ਬੋਰਡ ਸੀ ਜਿਸ ਵੇਲੇ ਕਿਤੇ ਤੋਂ ਬੋਰਡ ਸੀ ਉਹ ਅਗਲੀ ਸਾਈਡ ਤੇ ਲੈ ਗਏ ਨੇ ਦੇ ਇਹਦੇ ਤੋਂ ਵੱਡੀ ਕਿਹੜੀ ਸ਼ਰਮ ਵਾਲੀ ਗੱਲ ਹੈ ਕਾਰ ਕੋਸ਼ਨ ਕਹਿੰਦੇ ਜੀ ਸਕਿਉਰਿਟੀ ਮੈਂ ਕਿਹਾ ਸਕਿਉਰਿਟੀ ਦੀ ਗੱਲ ਕਰੋ ਡੇਰਾ ਬੱਬਾ ਨਾਨਕ ਅਸੀਂ 1/2 ਕਿਲੋਮੀਟਰ ਤੇ ਬੈਠੇ ਆ ਤੇ ਇੱਥੇ ਤੋਂ 8 ਕਿਲੋਮੀਟਰ ਤੋਂ ਡਰੀ ਜਾਂਦੇ ਆ ਪਿੰਡ ਦੀ ਵਾਸਤੇ ਆ ਸੱਤ ਸੱਤ ਪਿੰਡ ਨੇ ਉਸ ਪਾਸੇ ਯਾਰ ਗੱਲ ਸੁਣੋ ਪੰਜਾਬ ਕੋਰਟ ਦੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਨਾ ਕਿ ਸ਼ਰਮ ਕਰ 10 ਕਰੋੜ ਤੂੰ ਜਮਾ ਨਹੀਂ ਕਰਵਾ ਰਿਹਾ ਇੱਥੇ ਪੁਲ ਨਹੀਂ ਬਣ ਰਿਹਾ ਉਹ ਤਾਂ ਗ੍ਰਹਿ ਮੰਤਰੀ ਦੇ ਕਿਸੇ ਹੁਕਮ ਕੇ ਗਿਆ ਜੀ ਇੱਥੇ ਆਈ ਸੀ ਤੇ ਗ੍ਰਹਿ ਮੰਤਰੀ ਹੁਕਮ ਕੇ ਗਿਆ ਯਾਰ ਇੱਥੇ ਤੁਸੀਂ ਆ ਪ੍ਰੈਸ ਵਾਲਿਓ ਜੀ ਜੀ ਤੁਸੀਂ ਵੇਖਦੇ ਹੋ ਇੱਥੇ ਕਿ ਹਾਲਾਤ ਕੀ ਨੇ ਪੰਜਾਬ ਦੇ ਗੈਂਗਸਟਰイズਮ ਇੱਥੇ ਵਧ ਗਿਆ ਖਾੜਾ ਨੇ ਇਹਨੇ ਮਾਰ ਦਿੱਤਾ ਤੇ ਅੱਗੇ ਕਰਾਂਗੇ ਕੀ ਇਹ ਸਾਨੂੰ ਤਗੜੇ ਹੋ ਕੇ ਲੜਾਈ ਲੜਨੀ ਪੈਗੀ ਅੱਜ ਕਿਹਾ ਵੀ ਸਵਿਮਿੰਗ ਕਰਕੇ ਜਾਊਂਗਾ ਜੀ ਮੈਂ ਨਹੀਂ ਜਾਣ ਦਿੱਤਾ ਤੇ ਹਾਉਲੀ ਜੀ ਕਹਿੰਦੇ ਵੀ ਸਵਿਮਿੰਗ ਕਰਕੇ ਜਾਨੂ ਮੈਂ ਤਿਆਰ ਹਾਂ ਹਾਉਲੀ ਉਹ ਹਾਉਲੀ ਉਹ ਹਾਉਲੀ ਉਹਨਾਂ ਤਾਂ ਸਵਿਮਿੰਗ ਵੀ ਕਰ ਸਕਦੇ ਬਿਲਕੁਲ ਜਾ ਸਕਦੇ ਨੇ ਪਰ ਜੋ ਇਹਨਾਂ ਨੇ ਅੱਜ ਜੋ ਕੀਤਾ ਇਹ ਬਹੁਤ ਹੀ ਨਿੰਦਨਯੋਗ ਹੈ ਜੀ ਔਰ ਸ਼ਰਮ ਹੋਣੀ ਚਾਹੀਦੀ ਹੈ ਗਵਰਨਮੈਂਟ ਨੂੰ ਤੁਹਾਨੂੰ ਲੱਗਦਾ ਹੈ ਅਧਿਕਾਰੀਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਸਰ ਗਰਧ ਅਧਿਕਾਰੀ ਕੋ ਉੱਪਰ ਜਿਹੜੇ ਆਕਾ ਬੈਠੇ ਨੇ ਭਗਵੰਤ ਮਾਨ ਤੇ ਕਿਉਂ ਨਹੀਂ ਹੋਣੀ ਚਾਹੀਦੀ ਉਹ ਉਹ ਲਾ ਕੇ ਗਲੂਕੋਜ਼ ਲਾ ਕੇ ਬੈਠਾ ਆਪਣੇ ਘਰ ਤੇ ਜਿਹੜਾ ਇੱਥੇ ਪੰਜਾਬ ਚ ਫੇਰਨਾ ਚਾਹੁੰਦਾ ਉਹਦੋਂ ਵੀ ਬੰਦ ਕਰਨਾ ਚਾਹੁੰਦੇ ਆ ਕਿਉਂ ਨਹੀਂ ਪ੍ਰਾਈਮ ਮਿਨਿਸਟਰ ਜਿਹੜੇ ਉਹ ਗੱਲ ਕਰੇ ਪਹਿਲੇ ਪ੍ਰਾਈਮ ਮਿਨਿਸਟਰ ਆਉਂਦੇ ਸੀ ਉੱਤਰ ਕੇ ਗੱਲ ਕੇ ਕਰਦੇ ਸੀ ਸਾਨੂੰ ਇੱਥੇ ਦੋਨੋਂ ਸਰਕਾਰਾਂ ਕੋ ਇੱਕ ਬੜਾ ਅਨਫੋਰਚੂਨੇਟ ਇੱਕ ਬਹੁਤ ਅਨਫੋਰਚੂਨੇਟ ਗੱਲ ਏ ਕਿ ਲੀਡਰ ਆਫ ਦੀ ਆਪੋਜੀਸ਼ਨ ਦੇਸ਼ ਤੇ ਆਏ ਹੋਣ ਤੇ ਪੰਜਾਬ ਦੀ ਸਰਕਾਰ ਤੇ ਸੈਂਟਰਲ ਸਰਕਾਰ ਬੰਧਾ ਪਾਣ ਦੀ ਕੋਸ਼ਿਸ਼ ਕਰ ਰਹੀ ਹੈ ਰਾਹੁਲ ਜੀ ਨੇ ਤੇ ਆ ਕੇ ਲੋਕਾਂ ਦਾ ਹਾਲ ਹੀ ਪੁੱਛਣਾ ਸੀ ਜੀ ਜੀ ਜੇ ਨਾ ਸੂਬੇ ਦੇ ਵਿੱਚੋਂ ਕੋਈ ਆਇਆ ਨਾ ਸੈਂਟਰ ਚੋਂ ਆਇਆ ਕੀ ਉਹਨਾਂ ਨੂੰ ਲੋਕਾਂ ਨੂੰ ਕੋਈ ਹੱਕ ਨਹੀਂ ਤੇ ਇਹਨਾਂ ਨੇ ਪੁੱਛਿਆ ਕਿ ਇਹਦਾ ਰਸਤਾ ਦੱਸੋ ਕੀ ਕਾਰਨ ਹੈ ਮੈਨੂੰ ਰੋਕਣ ਦਾ ਰੋਕਣ ਦਾ ਕੋਈ ਕਾਰਨ ਨਹੀਂ ਦੱਸ ਸਕੇ ਫਿਰ ਲੋਕ ਖੁਦ ਚਾਹੁੰਦੇ ਹੈ ਕਿ ਅਸੀਂ ਇਹਨੂੰ ਮਿਲਣਾ ਚਾਹੁੰਦੇ ਆ ਦੁੱਖ ਦਰਦਾਂ ਨਾਲ ਲੋਕ ਕਹਿ ਰਹੇ ਕਿ ਅਸੀਂ ਮਿਲਣਾ ਚਾਹੁੰਦੇ ਆ ਇਹਨਾਂ ਨੇ ਅੱਜ ਵੇਖੋ ਇਹਨਾਂ ਦੀਆਂ ਬੋਰਡ 'ਚ ਖੜੀਆਂ ਨੇ ਸਰਕਾਰੀ ਜਿਹੜੀਆਂ ਉਹਨਾਂ ਨੇ ਲੀਡਰ ਆਫ ਦੀ ਆਪੋਜੀਸ਼ਨ ਨੂੰ ਬੋਰਡ 'ਚ ਚੜ੍ਹਨ ਦੀ ਇਜਾਜ਼ਤ ਨਹੀਂ ਦਿੱਤੀ ਇਸ ਤੋਂ ਹੋਰ ਮਾੜੀ ਗੱਲ ਕੀ ਹੋ ਸਕਦੀ